ਆਓ ਵਾਤਾਵਰਨ ਬਚਾਈਏ, ਰਲ ਮਿਲ ਕੇ ਰੁੱਖ ਲਗਾਈਏ। ਆਓ ਵਾਤਾਵਰਨ ਬਚਾਈਏ,
ਰਲ ਮਿਲ ਕੇ ਰੁੱਖ ਲਗਾਈਏ।
ਆਓ ਵਾਤਾਵਰਨ ਬਚਾਈਏ, ਆਓ ਵਾਤਾਵਰਨ ਬਚਾਈਏ, ਵਾਤਾਵਰਨ ਬਚਾਵਾਂਗੇ, ਘਰ ਘਰ ਰੁੱਖ ਲਗਾਵਾਂਗੇ।
ਰਲ ਮਿਲ ਕੇ ਰੁੱਖ ਲਗਾਈਏ। ਰਲ ਮਿਲ ਕੇ ਰੁੱਖ ਲਗਾਈਏ। ਵਾਤਾਵਰਨ ਬਚਾਵਾਂਗੇ, ਘਰ ਘਰ ਰੁੱਖ ਲਗਾਵਾਂਗੇ।
ਵਾਤਾਵਰਨ ਬਚਾਵਾਂਗੇ, ਘਰ ਘਰ ਰੁੱਖ ਲਗਾਵਾਂਗੇ।
ਵਾਤਾਵਰਨ ਬਚਾਵਾਂਗੇ, ਘਰ ਘਰ ਰੁੱਖ ਲਗਾਵਾਂਗੇ।
ਰੇਂਜ ਅਫਸਰ ਸਾਹਿਬ, ਜਿਹੜੇ ਅੱਜ ਤੁਸੀਂ ਮੋਹਨਪੁਰ ਵਿੱਚ ਬੂਟੇ ਲਾਉਣ ਆ ਰਹੇ ਹੋ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੈਂ ਧੰਨਵਾਦੀ ਹਾਂ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਖੰਨਾ ਦਾ, ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਿੰਸ ਲਹਿਰੀ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਉੱਦਮ ਕੀਤਾ ਵਾਤਾਵਰਨ ਬਚਾਉਣ ਖਾਤਰ। ਮੋਹਨਪੁਰ ਸਕੂਲ ਦੇ ਵਿੱਚ ਅਸੀਂ ਅੱਜ ਕੁਛ ਬੂਟੇ ਲਗਾਏ ਆ। ਮੈਂ ਬੇਨਤੀ ਕਰਦਾ ਸਾਰੇ ਸਮੂਹ ਸਟਾਫ ਨੂੰ ਅਤੇ ਬੱਚਿਆਂ ਨੂੰ ਕਿ ਜਿਹੜੇ ਵੀ ਆਪਾਂ ਬੂਟੇ ਲਗਾਏ ਨੇ, ਉਹਨਾਂ ਨੂੰ ਪਾਲਣਾ ਆਪਣਾ ਅਤੀ ਜ਼ਰੂਰੀ ਆ। ਬੂਟੇ ਲਗਾਉਣ ਨਾਲ ਹੀ ਸਾਡੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ, ਬੂਟੇ ਲਗਾਉਣ ਨਾਲ ਸਮਾਂ ਸਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਮੈਂ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਜਿਹੜੇ ਹੈੱਡ ਨੇ ਤੇ ਸਾਰੇ ਸਮੂਹ ਸਟਾਫ ਦਾ ਦੁਬਾਰਾ ਫਿਰ ਧੰਨਵਾਦ ਕਰਦਾ, ਕਿਉਂਕਿ ਜੇਕਰ ਮਨੁੱਖ ਨੇ ਤਾਂ ਜੇਕਰ ਰੁੱਖ ਨੇ ਤਾਂ ਹੀ ਮਨੁੱਖ ਆ ਜੀ। ਜੇਕਰ ਆਪਾਂ ਹੁਣ ਵੀ ਉਵੇਸਲੇ ਹੋ ਗਏ ਤਾਂ ਆਪਣੇ ਬੱਚਿਆਂ ਲਈ ਬਹੁਤ ਹੀ ਇਹ ਅਗਲਾ ਸਮਾਂ ਹਾਨੀਕਾਰਕ ਹੋਵੇਗਾ। ਮੈਂ ਦੁਬਾਰਾ ਫਿਰ ਬੇਨਤੀ ਕਰਦਾ ਕਿ ਵਣ ਵਿਭਾਗ ਦੀ ਸਰਕਾਰੀ ਨਰਸਰੀਆਂ ਵਿੱਚੋਂ ਆਪਾਂ ਕਿਸੇ ਸੰਸਥਾ ਰਾਹੀਂ ਜਾਂ ਕਿ ਬੀ ਡੀ ਓ ਸਾਹਿਬ ਰਾਹੀਂ ਜਾਂ ਕੋਈ ਸਕੂਲ ਰਾਹੀਂ ਐਪਲੀਕੇਸ਼ਨ ਦੇ ਕੇ ਬੂਟੇ ਪ੍ਰਾਪਤ ਕਰ ਸਕਦੇ ਹਾਂ, ਫੁੱਲਾਂ ਵਾਲੇ, ਛਾਵਾਂ ਵਾਲੇ ਅਤੇ ਮੈਡੀਸਨ ਪਲਾਂਟ। ਮੈਂ ਸਾਡੇ ਸਾਰੇ ਵਿਭਾਗ ਵੱਲੋਂ ਸਾਰੀ ਸਮੂਹ ਸਾਧ ਸੰਗਤ ਦਾ ਅਤੇ ਬੱਚਿਆਂ ਦਾ ਧੰਨਵਾਦ ਕਰਦਾ। ਜਦੋਂ ਵੀ ਆਪਾਂ ਬੱਚੇ ਦਾ ਜਨਮ ਦਿਨ ਮਨਾਉਂਦੇ ਹਾਂ, ਆਪਾਂ ਨੂੰ ਫਾਲਤੂ ਖਰਚ ਕਰਨ ਤੋਂ ਇਲਾਵਾ ਆਪਾਂ ਨੂੰ ਬੂਟੇ ਲਗਾ ਕੇ ਉਹਨਾਂ ਜਨਮ ਦਿਨ ਮਨਾਉਣਾ ਚਾਹੀਦਾ। ਦੁਬਾਰਾ ਫਿਰ ਪ੍ਰਿੰਸ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਜੰਗਲਾਤ ਅਫਸਰ ਸ੍ਰੀ ਰਜੇਸ਼ ਗੁਲਾਟੀ ਜੀ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਸਰਦਾਰ ਜਸਵੀਰ ਸਿੰਘ ਰਾਏ ਵਣ ਰੇਂਜ ਅਫਸਰ ਜਿਹੜੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਮੋਹਨਪੁਰ ਵਿਖੇ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਦੇ ਮੈਂਬਰ ਬੂਟੇ ਲਗਾਉਣ ਲਈ ਪੁੱਜੇ ਨੇ। ਬੂਟੇ ਲਗਾਉਣ ਦੀ ਇਸ ਮੁਹਿੰਮ ਦੇ ਵਿੱਚ ਅਸੀਂ ਪਹਿਲਾਂ ਸਭ ਤੋਂ ਧੰਨਵਾਦ ਕਰਦੇ ਹਾਂ ਹੈੱਡ ਟੀਚਰ ਜਿਹੜੇ ਇੰਚਾਰਜ ਨੇ ਇੱਥੋਂ ਦੇ, ਮੈਡਮ ਹਰਜੀਤ ਬਾਲਾ ਜੀ, ਤੇ ਇਸ ਕਰਕੇ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਸਾਡੇ ਇੱਥੇ ਮੋਹਨਪੁਰ ਪਿੰਡ ਦੇ ਸਰਪੰਚ ਸਾਹਿਬ, ਹੋਰ ਮੁਅੱਜ਼ਜ਼ ਸ਼ਖਸੀਅਤਾਂ ਤੇ ਸੁਰਿੰਦਰ ਸਿੰਘ ਜੀ ਜੋ ਬਲਾਕ ਅਫਸਰ ਨੇ ਵਣ ਵਿਭਾਗ ਦੇ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਆ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਕਾਫੀ ਸਮੇਂ ਤੋਂ ਚਰਚਾ ਦਾ ਵਿਸ਼ਾ ਰਿਹਾ ਗਲੋਬਲ ਵਾਰਮਿੰਗ। ਗਲੋਬਲ ਵਾਰਮਿੰਗ ਦਾ ਜਿਹੜਾ ਮੇਨ ਮੁੱਦਾ ਹੈ, ਉਹ ਕਿਉਂ ਉੱਠਿਆ? ਕਿਉਂਕਿ ਰੁੱਖਾਂ ਦੀ ਅਣਹੋਂਦ ਕਾਰਨ ਸਮੁੱਚੀ ਪ੍ਰਕਿਰਤੀ ਦੇ ਵਿੱਚ ਵਾਤਾਵਰਣ ਪ੍ਰਭਾਵਿਤ ਹੋਇਆ। ਇਸ ਮਈ ਦੇ ਮਹੀਨੇ ਵਿੱਚ ਜੋ ਗਰਮੀ ਪੈਦਾ ਹੋਈ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਵੀ ਜੋ ਹੁਮਸ ਵਾਲਾ ਮਾਹੌਲ ਹੈ, ਉਸ ਤੋਂ ਲੋਕ ਬਹੁਤ ਚਿੰਤਤ ਨੇ ਤੇ ਲੋਕਾਂ ਨੂੰ ਹੁਣ ਮਹਿਸੂਸ ਹੋ ਰਿਹਾ ਹੈ ਕਿ ਰੁੱਖਾਂ ਦੀ ਅਣਹੋਂਦ ਕਾਰਨ ਇਹ ਵਰਤਾਰਾ ਵਾਪਰ ਰਿਹਾ ਹੈ। ਤੇ ਦੇਖਿਆ ਜਾਵੇ ਤਾਂ ਪਿਛਲੇ ਕਾਫੀ ਸਮੇਂ ਤੋਂ ਜਾਗਰੂਕਤਾ ਮੁਹਿੰਮ ਆਰੰਭੀ ਗਈ ਹੈ। ਸਾਡੀ ਪੰਜਾਬ ਸਰਕਾਰ ਨੇ ਸੂਬੇ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਦੀ ਅਗਵਾਈ ਤੇ ਜੰਗਲਾਤ ਵਿਭਾਗ ਵੱਲੋਂ ਵੀ ਇਸ ਸੰਬੰਧ ਵਿੱਚ ਲੋੜੀਂਦੇ ਕਦਮ ਚੁੱਕੇ ਨੇ, ਪਰੰਤੂ ਲੋਕਾਂ ਵਿੱਚ ਅਜੇ ਵੀ ਜਾਗਰੂਕਤਾ ਦੀ ਬੜੀ ਕਮੀ ਹੈ। ਲੋਕ ਅਵੇਸਲੇ ਨੇ ਤੇ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ ਹੈ, ਕਿਉਂਕਿ ਇੱਕ ਤੰਦਰੁਸਤ ਸਮਾਜ ਦੀ ਜੋ ਆਧਾਰ ਹੈ, ਤੰਦਰੁਸਤ ਸਮਾਜ ਦਾ ਜੋ ਪਲੇਟਫਾਰਮ ਤਿਆਰ ਹੋਣਾ ਉਹ ਰੁੱਖਾਂ ਦੇ ਕਾਰਨ ਹੋਣਾ। ਜੇ ਰੁੱਖ ਹੋਣਗੇ ਤਾਂ ਵਾਤਾਵਰਨ ਚੰਗਾ ਹੋਊਗਾ। ਤੰਦਰੁਸਤ ਵਾਤਾਵਰਨ ਹੀ ਚੰਗੇ ਸਮਾਜ ਦੀ ਸਿਰਜਣਾ ਵਿੱਚ ਯੋਗਦਾਨ ਪਾਉਂਦਾ। ਅੱਜ ਇੱਥੇ ਸਮੂਹ ਅਧਿਕਾਰੀਆਂ ਦਾ ਤੇ ਟੀਚਰ ਸਾਹਿਬਾਨ ਦਾ ਤੇ ਬੱਚਿਆਂ ਦੇ ਜੋ ਆਪਣੇ ਦਿਖਾਈ ਹੈ ਰੁਚੀ, ਉਸ ਲਈ ਮੈਂ ਬਹੁਤ ਖੁਸ਼ ਹਾਂ ਤੇ ਇਹਨਾਂ ਦਾ ਸ਼ਲਾਘਾ ਕਰਦਾ।
ਮੈਂ ਹਰਜੀਤ ਬਾਲਾ, ਇੰਚਾਰਜ ਸਰਕਾਰੀ ਪ੍ਰਾਇਮਰੀ ਸਕੂਲ ਮੋਹਨਪੁਰ, ਅ, ਪ੍ਰਿੰਸ ਵੀਰ ਜੀ ਔਰ ਅ, ਜਸਵੰਤ ਸਿੰਘ ਰਾਏ ਸਰ ਦਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇਹਨਾਂ ਨੇ ਆ- ਸਾਡੇ ਸਕੂਲ ਨੂੰ ਚੁਣਿਆ ਬੂਟੇ ਲਗਾਉਣ ਵਾਸਤੇ। ਅ, ਜੇ ਆਪਾਂ ਰੁੱਖ ਲਾਵਾਂਗੇ ਤਾਂ ਹੀ ਜਿਹੜਾ ਹੈਗਾ ਆਪਾਂ ਨੂੰ ਮੀਂਹ ਪ੍ਰਾਪਤ ਹੋਵੇਗਾ, ਪਾਣੀ ਹੋਵੇਗਾ ਔਰ ਜਿਹੜੀ ਛਾਂ ਮਿਲੇਗੀ। ਜੇ ਰੁੱਖ ਨਹੀਂ ਹੋਵੇਗਾ ਤਾਂ ਮਨੁੱਖ ਨਹੀਂ ਹੋਵੇਗਾ। ਇਸ ਕਰਕੇ ਅ, ਸਾਨੂੰ ਸਾਰਿਆਂ ਨੂੰ ਰੁੱਖ ਲਗਾਉਣੇ ਚਾਹੀਦੇ ਆ ਔਰ ਮੈਂ ਬਹੁਤ ਧੰਨਵਾਦੀ ਹਾਂ ਜਿਹੜੇ ਸਾਡੇ ਪਿੰਡ ਦੇ ਸਨਮਾਨਿਤ ਸੱਜਣ ਆਏ ਆ, ਬੱਚੇ ਤੇ ਅ, ਪ੍ਰਿੰਸ ਵੀਰ ਜੀ, ਅ, ਮਨਪ੍ਰੀਤ ਵੀਰ ਜੀ, ਬੀਡੀਪੀਓ ਸਰ ਤੇ ਰਾਏ ਸਰ ਦਾ, ਕਿ ਇਹਨਾਂ ਨੇ ਸਾਨੂੰ ਜਿਹੜੀ ਹੈਗੀ ਆ ਯੋਗ ਅਗਵਾਈ ਅਗਵਾਈ ਦਿੱਤੀ ਤੇ ਰੁੱਖਾਂ ਨੂੰ ਪਾਲਣ ਲਈ ਜਿਹੜੀ ਹੈਗੀ ਆ ਵਿਸ਼ੇਸ਼ ਜਿਹੜੀ ਹੈਗੀ ਆ ਸਾਨੂੰ ਅ, ਉਹ ਦਿੱਤੀਆਂ, ਜਾਣਕਾਰੀ ਦਿੱਤੀ। ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ।
ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਵੱਲੋਂ ਪਿੰਡ ਮੋਹਨਪੁਰ ਅ, ਸਕੂਲ ਦੇ ਵਿੱਚ ਅੱਜ ਅ, ਬੂਟੇ ਲਗਾਏ ਗਏ, ਜਿਸ ਦਾ ਜਿਹੜਾ ਜਿਹੜਾ ਮੇਨ ਏਮ ਸੀਗਾ ਜੀ ਆਪਣਾ ਗਲੋਬਲ ਵਾਰਮਿੰਗ ਦਾ ਇਫੈਕਟ ਆਪਣੇ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਇਹਦਾ ਇਫੈਕਟ ਨਜ਼ਰ ਆ ਰਿਹਾ। ਜਿਵੇਂ ਕਿ ਅਸੀਂ ਅ, ਮਈ ਮਹੀਨੇ ਵਿੱਚ ਦੇਖਿਆ ਵੀ ਬਹੁਤ ਜ਼ਿਆਦਾ ਹੀਟ ਵੇਵ ਚੱਲ ਰਹੀਆਂ ਸੀ, ਜਿਹਦਾ ਮੇਨ ਇਫੈਕਟ ਪੈ ਰਿਹਾ ਸੀਗਾ ਬੱਚਿਆਂ ਦੀ ਸਿਹਤ ਦੇ ਉੱਪਰ ਫਰਕ ਪੈ ਰਿਹਾ ਸੀਗਾ ਜੀ, ਤੇ ਬਜ਼ੁਰਗਾਂ ਦੇ ਉੱਪਰ ਸਟ੍ਰੋਕ ਦਾ ਡਰ ਸੀਗਾ ਜੀ। ਇਹਦੇ ਲਈ ਮੈਂ ਤਾਂ ਅੱਜ ਇਹੀ ਲੋਕਾਂ ਨੂੰ ਬੇਨਤੀ ਕਰੂੰਗਾ, ਜ਼ਿਆਦਾ ਤੋਂ ਜ਼ਿਆਦਾ ਅਸੀਂ ਰੁੱਖ ਲਗਾਈਏ, ਜਿਹੜਾ ਕਿ ਸਾਡਾ ਜਿਹੜਾ ਵਾਤਾਵਰਨ ਨੀਟ ਐਂਡ ਕਲੀਨ ਹੋਵੇ ਤੇ ਜਿਹੜਾ ਸਾਡਾ ਟੈਂਪਰੇਚਰ ਡੇ ਬਾਏ ਡੇ ਵੱਧ ਰਿਹਾ ਜੀ, ਉਹ ਟੈਂਪਰੇਚਰ ਨਾਰਮਲ ਹੋਵੇ ਜੀ। ਜਿਵੇਂ ਕਿ ਅ, ਜਿਹੜਾ ਗਲੋਬਲ ਵਾਰਮਿੰਗ ਦਾ ਇਫੈਕਟ ਹੈਗੀ, ਉਹਦਾ ਇਫੈਕਟ ਸਭ ਤੋਂ ਜ਼ਿਆਦਾ ਹੋ ਰਿਹਾ ਸਾਡੇ ਗਲੇਸ਼ੀਅਰਸ ਦੇ ਉੱਪਰ। ਜਿਹੜੇ ਸਾਡੇ ਗਲੇਸ਼ੀਅਰਸ ਨੇ ਬਹੁਤ ਜਲਦੀ ਮੈਲਟ ਹੋਣੇ ਸ਼ੁਰੂ ਹੋ ਗਏ ਨੇ। ਉਹਦਾ ਇਫੈਕਟ ਕੀ ਹੋ ਰਿਹਾ ਜੀ? ਜਿਹੜਾ ਪਾਣੀ ਦਾ ਲੈਵਲ ਸਾਡਾ ਬਹੁਤ ਜ਼ਿਆਦਾ ਵੱਧ ਰਿਹਾ। ਉਹ ਪਾਣੀ ਦੇ ਅ, ਵਧਣ ਦੇ ਨਾਲ ਕੀ ਹੋ ਰਿਹਾ? ਜਿੰਨੇ ਕੋਸਟਲ ਕੰਟਰੀਜ਼ ਹੈਗੇ ਨੇ, ਜਿਵੇਂ ਮੋਰੀਸ਼ੀਅਸ ਹੋ ਗਿਆ, ਮਾਲਦੀਵਸ ਹੋ ਗਿਆ, ਉਹ ਕੰਟਰੀਜ਼ ਨੇ ਦਾ ਉੱਪਰ ਇਫੈਕਟ ਹੋ ਰਿਹਾ ਵੀ ਉਹ ਆਉਣ ਵਾਲੇ ਕੁਝ ਟਾਈਮ ਦੇ ਵਿੱਚ ਉਹ ਕੰਟਰੀਜ਼ ਦਾ ਅਸਤਿਤਵ ਅਸਤਿਤਵ ਜਿਹੜਾ ਹੈਗਾ ਜੀ, ਉਹ ਖਤਮ ਹੀ ਹੋ ਜਾਊਗਾ ਜੀ ਆਪਣਾ। ਜੇ ਅਸੀਂ ਆਪਣੇ ਦੇਸ਼ ਭਾਰਤ ਦੇ ਉੱਪਰ ਗੱਲ ਕਰੀਏ, ਜਿੰਨੇ ਸਾਡੇ ਕੋਸਟਲ ਏਰੀਆਜ਼ ਹੈਗੇ ਨੇ ਜੀ, ਗੁਜਰਾਤ ਹੋ ਗਿਆ, ਮਹਾਰਾਸ਼ਟਰ ਹੋ ਗਿਆ ਜੀ, ਉੜੀਸਾ ਹੋ ਗਿਆ, ਕੋਲਕਾਤਾ ਹੋ ਗਿਆ ਜੀ, ਜੇਕਰ ਅਸੀਂ ਗਲੋਬਲ ਵਾਰਮਿੰਗ ਨੂੰ ਨਾ ਕੰਟਰੋਲ ਕੀਤਾ ਤਾਂ ਜੇ ਪਾਣੀ ਦਾ ਲੈਵਲ ਇੱਦਾਂ ਵਧਣ ਲੱਗ ਗਿਆ ਤਾਂ ਸਾਡੇ ਦੇਸ਼ ਦੇ ਲਈ ਵੀ ਬਹੁਤ ਜ਼ਿਆਦਾ ਇਹ ਖਤਰੇ ਦੀ ਘੰਟੀ ਆ। ਇਹਦੇ ਲਈ ਜ਼ਿਆਦਾ ਤੋਂ ਜ਼ਿਆਦਾ ਜੇ ਅਸੀਂ ਰੁੱਖ ਲਗਾਵਾਂਗੇ ਤਾਂ ਸਾਡਾ ਵਾਤਾਵਰਨ ਆ ਗਲੋਬਲ ਵਾਰਮਿੰਗ ਨੂੰ ਕੰਟਰੋਲ ਕਰਦਾ ਰਹੂਗਾ ਜੀ। ਇਹਦੇ ਲਈ ਮੈਂ।